ਸਾਨੂੰ ਜ਼ਰੂਰੀ ਹੈ ਕਿ ਅਸੀਂ ਆਪਣੀ ਪਨੀਰੀ ਨੂੰ ਨਿਤਨੇਮ ਦੇ ਨਾਲ ਜੋੜੀਏ। ਮੈਂ ਸੋਚਿਆ ਇੱਕ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂ। ਇਹ ਹਰਮਨ ਸਿੰਘ ਆ, 8 ਸਾਲ ਦਾ ਬੱਚਾ। ਤਕਰੀਬਨ ਇਹ ਲਗਾਤਾਰ 3-4 ਮਹੀਨਿਆਂ ਤੋਂ ਮੈਂ ਦੇਖਦਾ ਇਹ ਨਿਤਨੇਮ ਕਰਨ ਡੇਲੀ ਰੂਟੀਨ ਦੇ ਵਿੱਚ ਆਉਂਦਾ। ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਅਸੀਂ ਨਿਤਨੇਮ ਦੇ ਨਾਲ ਆਪ ਪ੍ਰੇਰ ਕੇ, ਸਮਝਾ ਕੇ ਉਹਨੂੰ ਜੋੜੀਏ। ਛੋਟੇ ਹੁੰਦਿਆਂ ਨੂੰ ਉਹਨਾਂ ਨੂੰ ਨਿਤਨੇਮ ਦੀ ਬਾਣੀ ਸਿਮਰਨ ਦੀ ਗੁੜ੍ਹਤੀ ਦੇਈਏ। ਇਹ ਮਾਂ-ਬਾਪ ਦਾ ਬੜਾ ਜ਼ਰੂਰੀ ਫਰਜ਼ ਆ। ਮੈਂ ਇਹਨੂੰ ਪੁੱਛਿਆ ਵੀ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਪੁੱਤ ਤੇਰਾ?
ਖਾਲਸਾ, ਵਾਹਿਗੁਰੂ ਜੀ। ਹਰਮਨ ਸਿੰਘ ਜੀ।
ਨਿਤਨੇਮ ਰੋਜ਼ ਕਰਦਾ ਹੁੰਦਾ?
ਹਾਂਜੀ।
ਸਕੂਲ ਜਾਣ ਤੋਂ ਪਹਿਲਾਂ?
ਹਾਂਜੀ।
ਕਿਉਂ ਕਰਦਾ ਪੁੱਤ?
ਮੇਰੀ ਮੰਮੀ ਕਹਿੰਦੀ ਆ ਵੀ ਪੁੱਤ ਹਨਾ, ਰੋਜ਼ ਰੋਜ਼ ਹੀ ਪਾਠ ਕਰਕੇ ਆਇਆ ਕਰ, ਨਾਲੇ ਸਕੂਲ ਜਾਇਆ ਕਰ। ਕਹਿੰਦੇ ਆ ਵੀ ਮਾੜੀ ਸੰਗਤ ਵਿੱਚ ਨਹੀਂ ਰਹਿਣਾ।
ਹਾਂ, ਇਹ ਚੰਗੀਆਂ ਗੱਲਾਂ ਨੇ। ਇੱਦਾਂ ਇਹ ਮਾਂ-ਬਾਪ ਦਾ ਇੱਕ ਫਰਜ਼ ਆ ਕਿ ਉਹ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪ੍ਰੇਰਨ। ਦੇਖੋ, 8 ਸਾਲ ਦਾ ਬੱਚਾ, ਮੈਂ ਇਹਨੂੰ ਪੁੱਛਿਆ, ਅੱਜ ਸਵੇਰੇ ਵੀ ਮੈਂ ਇਹਨੂੰ ਪੁੱਛਿਆ, ਕਹਿੰਦਾ ਵੀ ਮੇਰੀ ਮੰਮੀ ਕਹਿੰਦੀ ਆ, ਪੁੱਤ ਹਰ ਰੋਜ਼ ਨਿਤਨੇਮ ਕਰਿਆ ਕਰ, ਤੂੰ ਸਕੂਲ ਜਾ, ਮਾੜੀ ਸੰਗਤ ਦੇ ਵਿੱਚ ਨਹੀਂ ਜਾਣਾ। ਹੁਣ ਤੋਂ ਇਹਨੂੰ ਇੱਦਾਂ ਸੰਗਤ ਜਦੋਂ ਮਿਲੂਗੀ, ਇਹਨੇ ਵੱਡਾ ਹੋ ਕਰਕੇ ਇਹਦਾ ਆਪ ਹੀ ਉੱਚਾ ਸੁੱਚਾ ਜੀਵਨ ਹੋਣਾ। ਇਹ ਸਾਡੇ ਲਈ ਬੜੀ ਅਤਿਅੰਤ ਜ਼ਰੂਰੀ ਹੈ ਕਿ ਅਸੀਂ ਆਪ ਬਾਣੀ ਦੇ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਜੋੜੀਏ ਤੇ ਉਹਨਾਂ ਨੂੰ ਗੁਰੂ ਘਰ, ਗੁਰਬਾਣੀ ਦੀ ਸੰਥਿਆ, ਗੁਰਮਤਿ ਦੇ ਨਾਲ, ਗੁਰ ਇਤਿਹਾਸ ਦੇ ਨਾਲ ਉਹਨਾਂ ਨੂੰ ਛੋਟਿਆਂ ਹੁੰਦੇ ਹੀ ਸਮਝਾਈਏ ਕਿ ਉਹਨਾਂ ਨੂੰ ਗਿਆਨ ਹੋਵੇ, ਸਮਝ ਹੋਵੇ, ਜ਼ਰੂਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।